ਨਾਮ ਮੰਗਾ ਸਿੰਘ ਆ ਜੀ।
ਕਿਹੜਾ ਪਿੰਡ ਹੈ?
ਬੇਦੀ ਛੰਨਾ।
ਕਿੰਨਾ ਕੁ ਨੁਕਸਾਨ ਹੋਇਆ ਸੀ?
ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ ਹੜ੍ਹ ਦੇ ਨਾਲ। ਇੱਥੇ ਜਿਹੜੀ ਜ਼ਮੀਨ 'ਚ ਅਸੀਂ ਖੜ੍ਹੇ ਆ, ਇੱਥੇ ਅੱਠ ਦਸ ਫੁੱਟ ਪਾਣੀ ਸੀ ਜੀ।
ਤੇ ਅੱਜ ਇਹ ਦੁਬਈ ਵਾਲੇ ਵੀਰ ਪਹੁੰਚੇ ਆ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਬਹੁਤ ਇਹਨਾਂ ਦਾ ਧੰਨਵਾਦ ਜੀ ਵੀਰਾਂ ਦਾ, ਬਾਹਰੋਂ ਦੁਬਈ ਤੋਂ ਆ ਕੇ ਪੰਜਾਬੀ ਹੋਣ ਦੇ ਨਾਂ 'ਤੇ ਪੰਜਾਬੀਆਂ ਵਾਲਾ ਇਹਨਾਂ ਨੇ ਮਤਲਬ ਪੰਜਾਬ ਦੇ ਵਿੱਚ ਆਪਣਾ ਵਾਅਦਾ ਪੂਰਾ ਕੀਤਾ। ਅੱਜ ਮੇਰੇ ਖੇਤ ਦੇ ਵਿੱਚ ਇਹ ਮੇਰੀ ਬੀਜ ਅਤੇ ਖਾਦ ਲੈ ਕੇ ਕਣਕ ਬੀਜਣ। ਬਹੁਤ ਬਹੁਤ ਧੰਨਵਾਦ ਵੀਰਾਂ ਦਾ।
ਕੀ ਲੱਗਦਾ ਕਿ ਕਿਸਾਨ ਹੁਣ ਫੇਰ ਤੋਂ ਕਿਸੇ- ਖੇਤੀ ਕਰਕੇ ਫੇਰ ਤੋਂ ਘਰ-ਬਾਰ ਬਣਾ ਸਕਦਾ ਆਪਣਾ?
ਅਜੇ ਤਾਂ ਕੋਈ ਟਾਈਮ ਲੱਗੇਗਾ ਜੀ, ਜਿੰਨਾ ਨੁਕਸਾਨ ਹੋ ਗਿਆ ਕੋਈ ਦੋ ਤਿੰਨ ਸਾਲ ਤਾਂ ਲੱਗਣਗੇ, ਇੰਨੀ ਜਲਦੀ ਕੁਝ ਨਹੀਂ ਕਰ ਸਕਦੇ ਜੀ।
ਕੀ ਲੱਗਦਾ ਕਿ ਆਪਣੇ ਆਉਣ ਵਾਲੇ ਕੰਮ ਕਰ ਲੋਗੇ ਜੇ ਖੇਤੀ ਹੋ ਜੂਗੀ ਤੇ?
ਹਾਂ, ਜੇ ਕਣਕ ਬੀਜ, ਹਾਂ, ਕੁਛ ਤਾਂ ਕੰਮ ਹੋਣਗੇ ਜੀ। ਬਹੁਤ ਬਹੁਤ ਧੰਨਵਾਦ ਇਹਨਾਂ ਦਾ ਜੀ, ਕਣਕ ਬੀਜ ਜਾਣਗੇ।
ਜੀ, ਕੀ ਨਾਂ ਆ ਆਪਣਾ, ਕਿਹੜੀ ਸੰਸਥਾ ਵੱਲੋਂ ਪਹੁੰਚੇ ਹੋ ਅੱਜ, ਤੁਹਾਡੇ ਵੱਲੋਂ ਜਿਹੜੀ ਬਿਜਾਈ ਕੀਤੀ ਜਾ ਰਹੀ ਹੈ?
ਮੇਰਾ ਨਾਮ ਜੀ ਅੰਗਰੇਜ਼ ਸਿੰਘ ਸੰਧੂ ਆ। ਅਸੀਂ ਦੁਬਈ ਕਮਿਊਨਿਟੀ ਗਰੁੱਪ ਵੱਲੋਂ ਇੱਥੇ ਆਏ ਹਾਂ ਤੇ ਕਾਰਫੇਅਰ ਵੱਲੋਂ।
ਕੀ ਕਹਿਣਾ ਚਾਹੁੰਦੇ ਹੋ, ਅੱਜ ਵੱਡੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ, ਹੜ੍ਹ ਪੀੜਤਾਂ ਦਾ ਬਹੁਤ ਨੁਕਸਾਨ ਹੋਇਆ ਸੀ, ਤੁਹਾਡੇ ਵੱਲੋਂ ਬਿਜਾਈ ਕੀਤੀ ਜਾ ਰਹੀ ਹੈ?
ਅਸੀਂ ਜੀ ਗਰਾਊਂਡ ਲੈਵਲ ਦੇ ਉੱਤੇ ਇਹ ਭਾਜੀ ਹੋਣਾ ਦੀ ਟੀਮ ਦੇ ਅੰਦਰ ਹੋ ਕੇ ਜਿਹੜਾ ਵਾ ਉਹ ਕੰਮ ਕਰ ਰਹੇ ਹਾਂ ਗਰਾਊਂਡ ਲੈਵਲ ਦੇ ਉੱਤੇ।
ਕਿੰਨੇ ਪਿੰਡਾਂ ਦੀ ਅੱਜ ਬਿਜਾਈ ਕੀਤੀ ਜਾ ਰਹੀ ਆ, ਕੀ ਕੀ ਵਸਤੂਆਂ ਲੈ ਕੇ ਆਏ ਹੋ ਨਾਲ?
ਅੱਜ ਅਸੀਂ ਦੋ ਪਿੰਡਾਂ ਦੇ ਵਿੱਚ ਆਏ ਹਾਂ ਲੈ ਕੇ ਖਾਦ, ਬੀਜ ਤੇ ਡੀਜ਼ਲ ਪਲੱਸ ਟਰੈਕਟਰ ਵਗੈਰਾ, ਮਸ਼ੀਨਰੀ ਵਗੈਰਾ ਜੋ ਵੀ ਆ।
ਅੱਛਾ ਜੀ। ਅੱਜ ਸਾਰੀ ਬਿਜਾਈ ਕਰੋਗੇ ਜੀ?
ਹਾਂਜੀ, ਕਰਾਂਗੇ ਜੀ ਅੱਜ ਸਾਰੀ।
ਕਿੰਨੀ ਏਕੜ ਜ਼ਮੀਨ ਹੈ ਜਿਸ ਦੀ ਬਿਜਾਈ ਕਰੋ?
ਸਾਨੂੰ ਸੱਤ ਸੌ ਏਕੜ ਬਣਦੀ ਅੱਜ ਦੀ ਡੇਟ ਦੇ ਵਿੱਚ।
ਕੁੱਲ ਪੰਜਾਬ ਦੇ ਵਿੱਚ ਕਿੰਨੀ ਏਕੜ ਦੀ ਜ਼ਮੀਨ ਦੀ ਜਿਹੜੀ ਬਿਜਾਈ ਕਰਨ ਜਾ ਰਹੇ ਹੋ?
ਵੇਖੋ ਜੀ, ਸੋਲਾਂ ਸੌ ਤੇ ਸ਼ੋਰ ਆ ਤੇ ਹੋਰ ਵੀ ਸਾਡੇ ਕੋਲ ਸੌ ਸੌ, ਦੋ ਸੌ, ਦੋ ਸੌ ਕਰਕੇ ਜਿਹੜੇ ਬੰਦੇ ਪਹੁੰਚ ਰਹੇ, ਉਹਨਾਂ ਦੀ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਉਹਨਾਂ ਦੀ ਕਰਵਾ ਕਰਵਾ ਕੇ ਜਾਵਾਂਗੇ।
ਕਿੰਨਾ ਕੁ ਸਕੂਨ ਮਿਲਦਾ ਵੀ ਜੀ ਜਦੋਂ ਅਜਿਹੀ ਸੇਵਾ ਕਰਦੇ ਜੇ?
ਸਕੂਨ ਵੇਖੋ ਜੀ, ਅਹ ਇੱਥੇ ਜੰਮੇ ਪਲੇ ਆ ਜੀ, ਇਹ ਸਾਡੀ ਕਰਮ ਅਹ ਜਨਮ ਭੂਮੀ ਆ ਤੇ ਦੁਬਈ ਸਾਡੀ ਕਰਮ ਭੂਮੀ ਆ ਜੀ। ਤੇ ਸੇਵਾ ਤੁਹਾਨੂੰ ਪਤਾ ਵੀ ਇਹ ਮਹਾਰਾਜ ਦਾ ਚਲਾਇਆ ਇੱਕ ਫਲਸਫਾ, ਹਾਂਜੀ, ਤੇ ਸਕੂਨ ਤੇ ਮਿਲਦਾ ਹੀ ਆ ਜੀ।
ਆਪਣਾ ਕਿਹੜਾ ਪਿੰਡ ਹੈ ਜੀ?
ਨਾਮ ਮੇਰਾ ਹਜ਼ਾਰਾ ਸਿੰਘ ਜੀ, ਪਿੰਡ ਆਪਣਾ ਬੇਦੀ ਛੰਨਾ ਹੈ ਜੀ।
ਅੱਜ ਇਹ ਦੁਬਈ ਤੋਂ ਸੰਸਥਾ ਪਹੁੰਚੀ ਹੈ ਤੁਹਾਨੂੰ ਬਿਜਾਈ ਕਰਨ ਲਈ, ਕੀ ਕਹਿਣਾ ਚਾਹੁੰਦੇ ਹੋ?
ਆਪਾਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਸਾਡੀ ਖੇਤ ਦੇ ਵਿੱਚ ਬੀਜ ਲੈ ਕੇ ਆਏ ਆ, ਖਾਦ ਲੈ ਕੇ ਆਏ ਆ, ਨਾਲ ਟਰੈਕਟਰ ਲਿਆਂਦੇ ਇਹਨਾਂ ਆ ਵੀ ਇਹਨਾਂ ਬੀਜ ਕੇ ਜਾਣੀ ਆ, ਆ ਵੀ ਇਹ ਚੱਲੇ, ਮਤਲਬ ਸਭ ਕੁਝ ਕਰਨ ਦੇ ਆ ਜੀ।
ਕਿੰਨੀ ਕੁ ਰਾਹਤ ਮਿਲੂਗੀ ਹੁਣ ਤੁਹਾਨੂੰ?
ਸਾਨੂੰ ਬਹੁਤ ਰਾਹਤ ਮਿਲਦੀ ਹੈ ਜੀ ਇਹ ਜੇ ਬੀਜ ਕੇ ਜਾਂਦੇ।
ਕਾਫੀ ਕਮੀ ਵੀ ਸੀਗੀ ਇਸ ਚੀਜ਼ ਦੀ, ਜਿੱਦਾਂ ਡਾਇਆ ਨਹੀਂ ਸੀ ਮਿਲ ਰਹੀ, ਬੀਜ ਦੀ ਉਹ ਮੁਸ਼ਕਲ ਸੀ।
ਹਾਂਜੀ, ਡਾਇਆ ਨਹੀਂ ਜੀ ਮਿਲ ਰਹੀ ਕਿਤੇ ਵੀ।
ਹਾਂਜੀ।
ਇਹ ਤਾਂ ਹੁਣ ਬਾਹਰੋਂ ਵੀਰ ਆਏ ਆ ਤੇ ਸਾਨੂੰ ਇੰਨਾ ਕੋਈ ਸਾਥ ਮਿਲ ਗਿਆ, ਸਾਨੂੰ ਬੀਜ ਵੀ ਮਿਲ ਗਿਆ, ਖਾਦ ਵੀ ਮਿਲ ਗਈ ਸਾਢੇ ਤਿੰਨ ਸੌ ਏਕੜ ਦੀ।
ਪੰਜਾਬ ਦੇ ਪੁੱਤ ਨੇ ਪੰਜਾਬ ਦੀ ਸੇਵਾ ਕਰਨ ਆਏ, ਕੀ ਅਰਦਾਸ ਕਰੋਗੇ ਪਰਮਾਤਮਾ ਗਾੜੀ ਇਹਨਾਂ ਲਈ?
ਪਰਮਾਤਮਾ ਕਰਦੇ ਵੀ ਇਹਨਾਂ ਨੂੰ ਹੋਰ ਤਰੱਕੀ ਤੇ ਤਰੱਕੀ ਮਹਾਰਾਜ,
ਹਾਂ, ਸੇਵਾ ਕਰਦੇ ਰਹਿਣ ਸਾਡੇ।
ਹੋਰ ਸੇਵਾ ਕਰਦੇ ਰਹਿਣ।
ਕੀ ਨਾਂ ਆ, ਕਿਹੜੀ ਜਗ੍ਹਾ ਤੋਂ ਤੁਸੀਂ ਇੱਥੇ ਪਹੁੰਚੇ ਹੋ ਅੱਜ ਜਿਹੜੀ ਸੇਵਾ?
ਅਸੀਂ ਦੁਬਈ ਤੋਂ ਆਏ ਵੀਰ ਜੀ, ਤੇ ਸਾਡੀ ਦੁਬਈ ਟਰਾਂਸਪੋਰਟ ਕਮਿਊਨਿਟੀ ਹੈ।
ਹਾਂਜੀ।
ਇੱਕ ਕਾਰ ਫੇਅਰ ਸਾਡੀ ਮੈਡਮ ਦੀ ਕੰਪਨੀ ਹੈ ਉੱਥੇ ਦੁਬਈ ਦੇ ਵਿੱਚ, ਤੇ ਸਾਡੇ ਇੱਥੇ ਡਰਾਈਵਰ ਵੀਰ ਆ, ਸਾਰਿਆਂ ਦਾ ਯੋਗਦਾਨ ਲੈ ਕੇ ਆਏ ਅਸੀਂ ਸੇਵਾ ਕਰਨ ਲਈ ਇੱਥੇ। ਜ਼ਿਮੀਂਦਾਰਾਂ ਭਰਾਵਾਂ ਦੀ ਸਾਡੇ ਦੀ ਹੈਲਪ ਕਰਨ ਲਈ, ਜਿਹਦੇ ਕੋਈ ਦੋ ਕਿੱਲੇ, ਚਾਰ ਪੰਜ ਕਿੱਲੇ ਵਿਚਾਰੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਝੋਨੇ ਦਾ ਜਿਨ੍ਹਾਂ ਦਾ, ਰੇਤਾ ਆ ਗਈਆਂ ਪੈਲੀਆਂ ਦੇ ਵਿੱਚ ਜੀ, ਤੇ ਉਹਨਾਂ ਦੀ ਬਿਜਾਈ ਦੀ ਸੇਵਾ ਕਰਨ ਲਈ ਆਏ ਆ ਜੀ।
ਕਿੰਨਾ ਕੁ ਵਧੀਆ ਲੱਗਦਾ ਜਦੋਂ ਆਣ ਕੇ ਪੰਜਾਬ 'ਚ ਗਏ ਸੀ, ਪੰਜਾਬ 'ਚੋਂ ਜੰਮੇ ਪਲੇ ਸੀ, ਪੰਜਾਬ ਦੀ ਆਣ ਕੇ ਸੇਵਾ ਕਰ ਰਹੇ ਹੋ?
ਬਹੁਤ ਵਧੀਆ ਲੱਗਦਾ ਜੀ। ਹਾਂਜੀ, ਬਹੁਤ ਵਧੀਆ ਲੱਗਦਾ ਜੀ ਸਾਨੂੰ। ਪੰਜਾਬ ਦੀ ਸੇਵਾ ਕਰ ਰਹੇ ਹਾਂ ਅਸੀਂ, ਕਿਸੇ ਵੀ ਪਾਰਟੀ ਦੇ ਨਾਲ ਕੋਈ ਸਾਡਾ ਲੈਣਾ ਦੇਣਾ ਨਹੀਂ ਹੈ। ਅਸੀਂ ਆਪਣੀ ਦੁਬਈ ਟਰਾਂਸਪੋਰਟ ਕਮਿਊਨਿਟੀ ਤੋਂ ਆਏ ਹਾਂ ਸੇਵਾ ਕਰਨ ਲਈ। ਸਾਡਾ ਕਿਸੇ ਕੋਈ ਪਾਰਟੀ ਨਾਲ ਕੋਈ ਲਾਕਾ ਦੇਕਾ ਨਹੀਂ ਹੈਗਾ, ਨਾ ਕੋਈ ਕਾਂਗਰਸ, ਨਾ ਅਕਾਲੀ, ਨਾ ਬੀਜੇਪੀ। ਤੇ ਅਸੀਂ ਆਪਣੇ ਲੈਵਲ ਦੇ ਉੱਤੇ ਦੁਬਈ ਤੋਂ ਸਾਰੇ ਜਿੰਨੇ ਭਰਾ ਸਾਡੇ ਨਾਲ ਆਏ ਆ, ਪਿਛਲੀ ਵਾਰ ਵੀ ਆਏ ਸੀ ਮਹੀਨਾ ਪਹਿਲਾਂ, ਤੇ ਸਾਰੇ ਅਸੀਂ ਆਪਣੇ ਲੈਵਲ ਤੇ ਸੇਵਾ ਕਰਕੇ ਚੱਲੇ ਹਾਂ ਇੱਥੇ। ਸਾਡਾ ਕਿਸੇ ਵੀ ਕੋਈ ਪਾਰਟੀ ਨਾਲ ਕੋਈ ਸੰਬੰਧ ਨਹੀਂ ਹੈ ਕਿਸੇ ਵੀ ਬੰਦੇ ਨਾਲ।
ਜਿਹੜੇ ਤੁਹਾਡੇ ਸਾਥੀ ਨੇ, ਉਹਨਾਂ ਨੇ ਟੀ-ਸ਼ਰਟਸ ਪਾਈਆਂ ਪੰਜਾਬ ਦੇ ਪੁੱਤ ਪੰਜਾਬ ਦੇ ਨਾਲ।
ਹਾਂਜੀ ਹਾਂਜੀ।
ਕੀ ਲੱਗਦਾ ਕਿ ਜਿਹੜੇ ਪੰਜਾਬੀ ਆ ਉਹੀ ਪੰਜਾਬੀਆਂ ਦੇ ਨਾਲ ਖੜੇ? ਕਿਉਂਕਿ ਜਦੋਂ ਕਿਸੇ ਹੋਰ ਸੂਬੇ ਦੇ ਜਾਂ ਕਿਸੇ ਹੋਰ ਦੇਸ਼ ਦੇ ਉੱਤੇ ਆਫਤ ਹੁੰਦੀ ਆ ਤਾਂ ਪੰਜਾਬੀ ਪਹਿਲ ਦੇ ਆਧਾਰ ਤੇ ਉੱਤੇ ਜਾ ਕੇ ਡਟਦੇ ਆ, ਪਰ ਪੰਜਾਬੀਆਂ ਨੇ ਪੰਜਾਬੀਆਂ ਦਾ ਸਾਥ ਦਿੱਤਾ।
ਹਾਂਜੀ।
ਕੋਈ ਹੋਰ ਜਿਹੜਾ ਹੋਰ ਨੇ ਸੂਬੇ ਜਿਹੜੇ ਸੀ ਉਹ ਘੱਟ ਹੀ ਦਿਖਾਈ ਦਿੱਤੇ ਇੱਥੇ।
ਨਹੀਂ ਜੀ, ਹੋਰ ਸੂਬਾ ਕੋਈ ਨਹੀਂ ਆਇਆ ਸਾਡੇ ਪੰਜਾਬ ਦੇ ਵਿੱਚ। ਸਾਡੇ ਪੰਜਾਬੀ ਹੀ ਜਾ ਕੇ ਜਿੱਥੇ ਕੋਈ ਭੀੜ ਪੈਂਦੀ ਆ ਲੰਗਰ ਲਾਉਂਦੇ ਆ, ਸਹਾਇਤਾ ਕਰਦੇ ਆ ਤੇ ਸੇਵਾ ਹਰ ਜਗ੍ਹਾ ਸਾਡੇ ਪੰਜਾਬ ਦੇ ਲੋਕ, ਬਾਹਰੋਂ ਵੀ ਐਨ ਆਰ I ਵੀ ਵੀਰ ਆ ਸਾਰੇ, ਇੱਥੇ ਲੋਕਲ ਵੀ ਆ। ਕੋਈ ਭੀੜ ਪੈਂਦੀ ਆ ਤਾਂ ਜਿੱਥੇ ਵੀ ਪਵੇ।
ਆਏ ਆ ਯੂਪੀ ਵਾਲੇ।
ਯੂਪੀ ਵਾਲੇ ਥੋੜ੍ਹੇ ਬਹੁਤੇ ਆਏ ਆ, ਹਰਿਆਣੇ ਤੋਂ ਥੋੜ੍ਹੇ, ਹਾਂ ਹਰਿਆਣੇ ਤੋਂ ਥੋੜ੍ਹੇ ਜਿਹੇ ਆਏ ਸੀ, ਤੇ ਜ਼ਿਆਦਾ ਹੌਸਲਾ ਵਧਾਈ ਸਾਡੇ ਪੰਜਾਬੀ ਭਰਾਵਾਂ ਨੇ ਦਿੱਤਾ, ਐਨ ਆਰ ਆਈਆਂ ਨੇ ਸਾਰਿਆਂ ਨੇ, ਦੁਬਈ ਤੋਂ, ਕੈਨੇਡਾ ਤੋਂ, ਕਈ ਯੂ ਐਸ ਏ ਤੋਂ, ਤੇ ਸਾਰਿਆਂ ਨੇ ਸੇਵਾ ਨਿਭਾਈ ਜਿੰਨੀ ਜੋਗੇ ਸਾਰੇ ਹੈਗੇ ਆ।
ਪੰਜਾਬੀ ਆਏ ਆ ਪਰ
ਅਹ ਨਾ ਭਾਜੀ, ਸਾਡੀ ਸਾਰੀ ਟੀਮ ਦਾ ਇੱਕੋ ਹੀ ਦੁਬਈ ਟਰਾਂਸਪੋਰਟ ਕਮਿਊਨਿਟੀ।
ਅੱਜ ਇੱਥੇ ਪਹੁੰਚੇ ਹੋ, ਲੋਕਾਂ ਦੀ ਬਿਜਾਈ, ਕਿਸਾਨਾਂ ਦੀ ਬਿਜਾਈ ਕਰ ਲਈ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਭਾਜੀ ਪਹਿਲਾਂ ਆਏ ਆਪਾਂ ਦੂਜੋਵਾਲ ਤੋਂ, ਹੁਣ ਹੈਗਾ ਛੰਨਾ,
ਬੇਦੀ ਚੰਨਾ।
ਬੇਦੀ ਸ਼ਰਮਾ।
ਬੇਦੀ ਛੰਨਾ। ਆਹ ਹੁਣ ਅਗਲੇ ਪਿੰਡ ਆਪਾਂ ਪਹੁੰਚ ਗਏ ਬੇਦੀ ਛੰਨਾ। ਤਕਰੀਬਨ ਇੱਥੇ ਦਾ ਵੀ ਸਾਢੇ ਕੁ ਤਿੰਨ ਸੌ ਏਕੜ ਦੇ ਲਾਗੇ, ਠੀਕ ਹੈ ਭਾਜੀ, ਸਾਢੇ ਤਿੰਨ ਸੌ ਸਾਢੇ ਤਿੰਨ ਸੌ ਏਕੜ ਜਿਹੜਾ ਇੱਥੇ ਦੀ ਪੰਚਾਇਤ ਨੇ ਸਾਨੂੰ ਦੱਸਿਆ, ਉਹਦੀਆਂ ਲਿਸਟਾਂ ਤਿਆਰ ਕੀਤੀਆਂ।
ਹਾਂਜੀ, ਸਾਡੇ
ਜਿੰਨੇ ਵੀ ਛੋਟੇ ਜ਼ਿਮੀਂਦਾਰ ਵੀ ਨੇ, ਵੱਡੇ ਜ਼ਿਮੀਂਦਾਰ ਵੀ ਨੇ, ਉਹ ਸਾਰਿਆਂ ਦੀ ਲਿਸਟ ਵੀ ਕਿਹਦੇ ਜ਼ਿਮੀਂਦਾਰ ਦੇ ਚਾਰ ਏਕੜ ਆ, ਦੋ ਏਕੜ ਆ, ਪੰਜ ਏਕੜ ਆ, ਉਹ ਸਾਰੀਆਂ ਲਿਸਟਾਂ ਜਿਹੜੀਆਂ ਉਹ ਬਣੀਆਂ ਤੇ ਉਹਦੇ ਅਕੋਰਡਿੰਗਲੀ ਹੁਣ ਅਸੀਂ ਪਹੁੰਚ ਰਹੇ ਹਾਂ। ਤੁਸੀਂ ਦੇਖਦੇ ਆ ਵੀ ਟਰੈਕਟਰ ਵੀ ਪਹੁੰਚ ਗਿਆ ਤੇ ਤੁਸੀਂ ਤੁਸੀਂ ਦੇ ਅੰਦਰ ਇਹ ਪਿੰਡ ਆ ਤੇ ਇਹਦੀ ਹੁਣ ਜਿਹੜੀ ਆ ਖਾਦ ਬੀਜ ਤਾਂ ਪਹੁੰਚਾਤਾ ਸੀ ਪਹਿਲਾਂ, ਹੁਣ ਜਿਹੜੀ ਵਹਾਈ ਉਹ ਸਟਾਰਟ ਆਪਾਂ ਕਰ ਦੇਣੀ ਆ।
ਇਹ ਧੁੱਸੀ ਦੇ ਅੰਦਰ ਪਿੰਡ ਆ ਜੀ।
ਬਿਜਾਈ ਤੁਸੀਂ ਹੁਣ ਕਰ ਰਹੇ ਹੋ, ਇਸ ਤੋਂ ਪਹਿਲਾਂ ਵੀ ਤੁਸੀਂ ਹੜ੍ਹਾਂ ਦੌਰਾਨ ਵੀ ਕਿਹੜੀ ਕਿਹੜੀਆਂ ਸੇਵਾਵਾਂ ਕੀਤੀਆਂ ਸੀ, ਕਿਸ ਤਰੀਕੇ ਨਾਲ?
ਹੜ੍ਹਾਂ ਦੇ ਦੌਰਾਨ ਜੀ ਅਸੀਂ ਉਦੋਂ ਵੀ ਬਾਰਾਂ ਚੌਦਾਂ ਦਿਨ ਅਸੀਂ ਜਿਹੜੀ ਉਹ ਸੇਵਾ ਨਿਭਾ ਕੇ ਗਏ ਆ ਤੇ ਗੁਰੂ ਬਾ- ਗੁਰੂ ਨਾਨਕ ਨੇ ਸਾਨੂੰ ਸੇਵਾ ਬਖਸ਼ੀ ਸੀ। ਉਦੋਂ ਜਿਹੜੇ ਵੀ ਹੜ੍ਹ ਪਰਿਵਾਰ, ਹੜ੍ਹ ਪੀੜਤ ਸੀਗੇ, ਜਿਹੜਾ ਦੇ ਘਰਾਂ ਦੀ ਛੱਤਾਂ ਡਿੱਗੀਆਂ ਸੀ, ਫਰਨੀਚਰ ਖਰਾਬ ਹੋ ਗਿਆ ਸੀ, ਕਿਸੇ ਦਾ ਪਸ਼ੂ ਡੰਗਰ ਖਰਾਬ ਹੋ ਗਿਆ ਸੀ, ਤੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਸ ਟਾਈਮ ਦੇ ਵਿੱਚ ਅਸੀਂ ਅ, ਜਿੰਨੇ ਵੀ ਘਰ ਸਾਡੇ ਕੋਲ ਹਿੰਮਤ ਹੋਈ, ਅਸੀਂ ਉਹ ਘਰ ਬਣਾ ਕੇ ਗਏ ਆ। ਔਰ ਪਸ਼ੂ ਡੰਗਰ ਦਾ ਜਿੰਨਾ ਹੋਇਆ, ਫਰਨੀਚਰ ਦਾ ਜਿੰਨਾ ਹੋਇਆ, ਉਹ ਉਸ ਟਾਈਮ ਦੇ ਵਿੱਚ ਅਸੀਂ ਬਾਰਾਂ ਚੌਦਾਂ ਦਿਨ ਲਾ ਕੇ ਉਹ ਸਾਰੀ ਸੇਵਾ ਨਿਭਾ ਗਿਆ। ਉਦੋਂ ਸਾਡੇ ਹੋਰ ਵੀ ਮੈਂਬਰ ਆਏ ਸੀ ਬਾਰਾਂ ਚੌਦਾਂ ਨਾਲ, ਤੇ ਕੁਝ ਰੁਝਾਵਾਂ ਕਰਕੇ ਇਸ ਵਾਰ ਕੁਝ ਘੱਟ ਆਏ ਪਏ ਨੇ। ਬਟ ਹਾਂ, ਹੁਣ ਸਾਰੇ ਸਾਰੇ ਭਰਾਵਾਂ ਦੀ, ਸਾਰੇ ਡਰਾਈਵਰਾਂ ਦੀ ਸਾਨੂੰ ਸਪੋਰਟ ਉਹ ਪੂਰੀ ਆ ਕਿ ਅਸੀਂ ਸਾਰੀ ਟੀਮ ਹੁਣ ਦੁਬਾਰਾ ਇੱਥੇ ਪਹੁੰਚੇ।
ਅਗਲੀ ਰਣਨੀਤੀ ਕੀ ਹੋਊਗੀ?
ਅ, ਅਗਲੀ ਰਣਨੀਤੀ ਬਾਈ, ਜਿੱਦਾਂ ਜਿੱਦਾਂ ਲਿਸਟਾਂ ਬਣੀਆਂ ਹੋਈਆਂ ਨੇ, ਸਭ ਤੋਂ ਪਹਿਲਾਂ ਤਾਂ ਉਹਨਾਂ ਲਿਸਟਾਂ ਨੂੰ ਕੰਪਲੀਟ ਕੀਤਾ ਜਾਊਗਾ। ਫਿਰ ਅਕੋਰਡਿੰਗ ਟੂ that ਜਿਹੜਾ ਸਾਨੂੰ ਲੱਗੂਗਾ ਵੀ ਹੋਰ ਵੀ ਜਿਹੜੀ ਚੀਜ਼ ਅਸੀਂ ਕਵਰ ਕਰ ਸਕਦੇ, ਅਸੀਂ ਜ਼ਰੂਰ ਕਰਾਂਗੇ। ਤੇ ਅੱਜ ਦਾ ਜਿਹੜਾ ਪ੍ਰੋਗਰਾਮ ਹੁਣ ਇੱਥੇ ਦਾ ਆ, ਪਹਿਲਾਂ ਅ, ਪਿਛਲਾ ਪਿੰਡ ਨਿਬੇੜ ਆਏ ਆ। ਕੱਲ੍ਹ ਦਾ ਸਾਡਾ ਡੇਰਾ ਬਾਬਾ ਨਾਨਕ ਗੁਰਦਾਸਪੁਰ ਏਰੀਏ ਦੇ ਵਿੱਚ ਜਿਹੜੀਆਂ ਲਿਸਟਾਂ ਬਣੀਆਂ ਹੋਈਆਂ, ਕੱਲ੍ਹ ਨੂੰ ਅਸੀਂ ਉਸ ਏਰੀਏ ਨੂੰ ਅ, ਜਿਹੜਾ ਸਟਾਰਟਅਪ ਲਵਾਂਗੇ।
ਤੁਸੀਂ ਦੁਬਈ ਤੋਂ ਆਣ ਕੇ ਇੱਥੇ ਸੇਵਾ ਕਰ ਰਹੇ ਹੋ, ਕਿੰਨਾ ਕੁ ਸਕੂਨ ਮਿਲਦਾ, ਕੀ ਅਪੀਲ ਕਰਨੀ ਚਾਹੁੰਦੇ ਜੇ ਹੋਰ ਪੰਜਾਬੀ ਸੱਜਣਾਂ ਨੂੰ?
ਅ, ਪੰਜਾਬੀ ਸੱਜਣ ਜਿੰਨੇ ਸਾਡੇ ਐਨ ਆਰ ਆਈ ਬੈਠੇ ਨੇ, ਅਸੀਂ ਹੱਥ ਜੋੜ ਕੇ ਉਹਨਾਂ ਅੱਗੇ ਰਿਕੁਐਸਟ ਕਰਦੇ ਹਾਂ ਕਿ ਓਬਵੀਅਸਲੀ ਇਹ ਗਰਾਊਂਡ ਲੈਵਲ ਤੇ ਆ ਕੇ ਆਪ ਇਹਨਾਂ ਚੀਜ਼ਾਂ ਨੂੰ ਦੇਖਣਾ ਚਾਹੀਦਾ। ਜਿਹੜਾ ਸਕੂਨ ਤੁਹਾਨੂੰ ਆਪ ਆ ਕੇ ਉਹਨਾਂ ਚੀਜ਼ਾਂ ਦਾ ਮਿਲਦਾ, ਉਹ ਆਪਾਂ ਇਸ ਗੱਲ ਦੇ ਵਿੱਚ ਵੀ ਡਿਨਾਈ ਨਹੀਂ ਕਰਦੇ ਕਿ ਪੈਸੇ ਬਿਨਾਂ ਇਹ ਚੀਜ਼ਾਂ ਨਹੀਂ ਹੁੰਦੀਆਂ। ਉਹ ਜਿੰਨੇ ਸਾਡੇ ਪਿੱਛੇ ਬੈਠੇ ਨੇ, ਉਹਨਾਂ ਦੀ ਪੈਸੇ ਦੀ ਸਪੋਰਟ ਸੀ ਤਾਂ ਅੱਜ ਅਸੀਂ ਗਰਾਊਂਡ ਲੈਵਲ ਤੇ ਕਰਦੇ ਹਾਂ। ਬਟ ਹਾਂ, ਇਹ ਚੀਜ਼ ਜਿਹੜੀ ਆ ਉਹ ਲੋੜਵੰਦ ਲੋਕਾਂ ਕੋਲ ਪਹੁੰਚਣੀ ਜ਼ਰੂਰੀ ਹੁੰਦੀ ਆ, ਨਾ ਕਿ ਇਸ ਚੀਜ਼ ਦਾ ਕੋਈ ਦਿਖਾਵਾ ਹੋਵੇ। ਅ, ਤੁਸੀਂ ਉੱਥੋਂ ਚੀਜ਼ ਦਿੱਤੀ ਆ, ਅਸੀਂ ਲੈ ਕੇ ਆਏ ਆ, ਸਾਡਾ ਉਹ ਆਪਣਾ ਪੈਸਾ ਆ। ਹਰ ਇੱਕ ਬੰਦੇ ਨੇ ਇੱਕ ਅ, ਤਿਲ ਫੁੱਲ ਵੀ, ਜਿਹੜੇ ਹੁਣ ਸਾਡੇ ਡਰਾਈਵਰ ਵੀਰ ਨੇ, ਓਬਵੀਅਸਲੀ ਉਹ ਬ- ਸਾਰਾ ਸਾਰਾ ਦਿਨ ਗੱਡੀਆਂ ਚਲਾਉਂਦੇ ਨੇ, ਉਹਨਾਂ ਨੇ ਵਿਚਾਰਿਆਂ ਨੇ ਪੰਜਾਹ ਪੰਜਾਹ ਸੌ ਸੌ ਰੁਪਏ ਵੀ ਇਕੱਠੇ ਕਰਕੇ ਪਾਏ ਆ, ਕਿਸੇ ਨੇ ਸੌ, ਕਿਸੇ ਨੇ ਵੀਹ, ਕਿਸੇ ਨੇ ਸੌ, ਪੰਜ ਸੌ, ਹਜ਼ਾਰ। ਮਤਲਬ ਉਹ ਸਾਡਾ ਫਰਜ਼ ਬਣਦਾ ਕਿ ਅਸੀਂ ਉਸ ਚੀਜ਼ ਨੂੰ, ਜਿਹੜੀ ਉਹ ਸੇਵਾ ਉਹ ਹਰ ਇੱਕ ਉਸ ਬ- ਲੋੜਵੰਦ ਤੱਕ ਪਹੁੰਚਾ ਸਕੀਏ, ਹਰ ਕੋਈ ਜਿਹੜੀ ਆ ਸੇਵਾ ਉਹ ਸਹੀ ਥਾਂ ਤੇ ਲੱਗ ਸਕੇ, ਨਾ ਕਿ ਉਹ ਕੋਈ ਮਿਸਯੂਜ਼ ਹੋਵੇ।